ਮੈਂ ਕਿਹਾ, ਉਹਨੂੰ ਧੰਨ ਤਦ ਕਹੋ, ਤੁਹਾਨੂੰ ਧੰਨ ਬਣਾ ਦੇਗਾ ਉਹ। ਉਹਨੇ ਧੰਨ ਬਣਾਇਆ ਇਹ ਗੱਲ ਕਹਿ ਕੇ ਕਿ ਥੋਮੇ, ਤੂੰ ਤੇ ਉਂਗਲਾਂ ਪਾ ਕੇ ਚੈੱਕ ਕੀਤਾ, ਵਿਸ਼ਵਾਸ ਕੀਤਾ, ਪਰ ਧੰਨ ਉਹ ਜਿਹੜੇ ਮੈਨੂੰ ਬਿਨ ਵੇਖੇ ਵਿਸ਼ਵਾਸ ਕਰਨਗੇ। ਅੱਜ ਤੁਸੀਂ ਪ੍ਰਭੂ ਯਿਸੂ ਨੂੰ ਨਹੀਂ ਦੇਖਿਆ, ਪਰ ਉਹਦੀਆਂ ਗਵਾਹੀਆਂ ਨੂੰ ਦੇਖਿਆ, ਉਹਦੀਆਂ ਚੰਗਾਈਆਂ ਨੂੰ ਦੇਖਿਆ, ਉਹਦੇ ਅਗਵੇ ਨੂੰ ਕੰਮ ਕਰਦਿਆਂ ਦੇਖਿਆ, ਤੁਸੀਂ ਵਿਸ਼ਵਾਸ ਕਰ ਲਿਆ। ਤੁਸੀਂ ਧੰਨ ਆ ਪਿਆਰਿਓ, ਧੰਨ ਆ। ਔਰ ਉਹਦੇ ਧੰਨ ਬਣਾਉਣ ਦਾ ਮਕਸਦ ਤੁਹਾਨੂੰ ਹੁਣ ਆਪਣੀ ਮਹਿਮਾ ਦੇ ਕੇ, ਆਪਣੀ ਗਵਾਹੀ ਦੇ ਕੇ, ਤੁਹਾਡੀ ਚੰਗਾਈ ਦੇ ਕੇ, ਤੁਹਾਡਾ ਬੇਟਾ ਬੇਟੀ ਤੁਹਾਨੂੰ ਦੇ ਕੇ, ਤੁਹਾਡਾ ਕਾਰੋਬਾਰ, ਤੁਹਾਡਾ ਵੀਜ਼ਾ, ਤੁਹਾਡੀ ਸਿਹਤ ਤੁਹਾਨੂੰ ਵਾਪਸ ਦੇ ਕੇ ਆਪਣੀ ਮਹਿਮਾ ਲਈ ਖੜਾ ਕਰਨਾ। ਕਿਉਂ? ਕਿਉਂਕਿ ਪ੍ਰਭੂ ਯਿਸੂ ਮਸੀਹ ਕੋਈ ਬਾਬਾ ਨਹੀਂ ਆ, ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਹੈ। ਲਿਖਿਆ, ਅਸਮਾਨ ਦੇ ਥੱਲੇ ਧਰਤੀ ਤੇ ਮਨੁੱਖਾਂ 'ਚ ਕੋਈ ਦੂਜਾ ਨਾਮ ਹੀ ਹੈ ਨਹੀਂ ਜਿਸ ਤੋਂ ਬਚਾਏ ਜਾਣਾ, ਸਿਰਫ ਯਿਸੂ ਹੀ ਪ੍ਰਭੂ ਆ। ਔਰ ਜਿੰਨਿਆਂ ਜਿੰਨਿਆਂ ਨੇ ਵਿਸ਼ਵਾਸ ਕੀਤਾ ਹੈ, ਉਹਨਾਂ ਨੂੰ ਪਰਮੇਸ਼ਵਰ ਨੇ ਧੰਨ ਬਣਾਇਆ। ਕਹਿੰਦੇ ਧੰਨ ਉਹ ਜਿਹੜੇ ਬਿਨਾਂ ਵੇਖੇ ਵਿਸ਼ਵਾਸ ਕਰਨਗੇ। ਤੁਸੀਂ ਮੈਂ ਧੰਨ ਆ ਪਰਮੇਸ਼ਵਰ ਦੇ ਲੋਕੋ। ਇਸ ਲਈ ਜੇ ਯਕੀਨ ਕਰ ਲਿਆ ਤੇ ਹੁਣ ਉਹਦੇ ਤੇ ਵਿਸ਼ਵਾਸ ਕਰਕੇ ਉਹਨੂੰ ਚਿੰਬੜੇ ਰਹਿਣਾ, ਉਹਦੀ ਮਹਾ ਸਾਮਰਥ ਚ ਬਣੇ ਰਹਿਣਾ, ਸੱਜੇ ਖੱਬੇ ਇੱਧਰ ਉੱਧਰ ਹਿੱਲਣਾ ਨਹੀਂ। ਬਹੁਤੇ ਘਰਾਂ ਦੇ ਪ੍ਰਾਹੁਣੇ ਭੁੱਖੇ ਰਹਿੰਦੇ ਆ, ਪਰ ਇੱਕ ਮਸਹ 'ਚ ਰਹਿਣ ਵਾਲੇ, ਮਹਾ ਸਾਮਰਥ ਦੇ ਹੱਥ ਥੱਲੇ ਰਹਿਣ ਵਾਲੇ, ਉਹ ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰ ਰਹੇ ਆ। ਅੱਜ ਤੁਹਾਨੂੰ ਮੌਕਾ ਦਿੱਤਾ ਉਹਨੇ, ਤੁਸੀਂ ਵਿਸ਼ਵਾਸ ਕਰਕੇ ਆਏ ਆ।